ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਪਰਮਿੰਦਰਜੀਤ ਸਿੰਘ ਹਾਜ਼ਰ ਹਾਂ ਨਵੇਂ ਵਿਸ਼ੇ ਨਵੀਂ ਵੀਡੀਓ ਦੇ ਨਾਲ। ਸੋ ਅੱਜ ਦਾ ਜੋ ਸਾਡਾ ਵਿਸ਼ਾ ਹੈ manifestation ਦੀ ਪਹਿਲੀ ਵਿਧੀ, ਵੀ manifestation ਅਸੀਂ ਕਿਵੇਂ ਕਰਨਾ, ਆਪਣੀ ਇੱਛਾਵਾਂ ਨੂੰ ਅਸੀਂ ਕਿਵੇਂ ਪੂਰਾ ਕਰਨਾ, ਇੱਛਾ ਪੂਰੀ ਕਰਨ ਦੀ ਪਹਿਲੀ ਵਿਧੀ। ਸੋ ਇਹ ਵਿਗਿਆਨਿਕ ਪ੍ਰਮਾਣਿਤ ਵੀ ਹੈ manifestation. ਬਹੁਤ ਵੱਡੇ ਵੱਡੇ ਵਿਗਿਆਨੀਆਂ ਨੇ ਇਸ ਦੇ ਉੱਤੇ ਕੰਮ ਕੀਤਾ ਹੈ। ਆਇਨਸਟਾਈਨ ਵਰਗੇ ਵਿਗਿਆਨੀਆਂ ਨੇ, ਨਿਕੋਲਾ ਟੈਸਲਾ ਵਰਗੇ ਵਿਗਿਆਨੀਆਂ ਨੇ, ਡਾਕਟਰ ਮੈਰੀ ਕਿਊਰੀ ਵਰਗੇ ਵਿਗਿਆਨੀਆਂ ਨੇ ਇਸ ਦੇ ਉੱਤੇ ਕੰਮ ਕੀਤਾ ਹੈ। ਇਸ ਦੇ ਅਨੁਭਵ ਆਪਣੇ ਉਹਨਾਂ ਨੇ ਪੇਸ਼ ਕੀਤੇ ਹਨ। ਸੋ ਅੱਜ ਆਪਾਂ ਜੋ manifestation ਦੀ ਵਿਧੀ ਦਾ ਜ਼ਿਕਰ ਤੁਹਾਡੇ ਨਾਲ ਕਰਨ ਲੱਗੇ ਹਾਂ, ਕਾਫੀ ਜ਼ਿਆਦਾ ਕਿਤਾਬਾਂ ਇਸ ਦੇ ਬਾਰੇ ਲਿਖੀਆਂ ਗਈਆਂ ਹਨ। ਸਨਾਤਨ ਧਰਮ ਦੇ ਵਿੱਚ ਇਸ ਦੀ ਇੱਕ ਪੂਰਨ ਵਿਧੀ ਆਉਂਦੀ ਹੈ ਜਿਸ ਨੂੰ ਅਸੀਂ ਮੈਲਰੀਗਾਮੀ ਕਹਿੰਦੇ ਹਾਂ। ਮੈਲਰੀਗਾਮੀ ਜ਼ਰੀਏ ਅਸੀਂ manifestation ਕਰ ਸਕਦੇ ਹਾਂ। ਧਿਆਨ ਦੀ ਇਹ ਵਿਧੀ ਹੈ ਜਿਸ ਜ਼ਰੀਏ ਅਸੀਂ ਆਪਣੀ ਮਨੋਕਾਮਨਾਵਾਂ ਨੂੰ ਪੂਰੀਆਂ ਕਰ ਸਕਦੇ ਹਾਂ। ਸਾਡੀਆਂ ਅਰਦਾਸਾਂ, ਸਾਡੀਆਂ ਪ੍ਰਾਰਥਨਾਵਾਂ ਵੀ manifestation ਦੇ ਵਜੋਂ ਹੀ ਕੰਮ ਕਰਦੀਆਂ ਹਨ। ਸਾਡੇ ਧਰਮ ਗ੍ਰੰਥ ਵੀ ਕਹਿੰਦੇ ਹਨ, ਥਾਂ ਥਾਂ 'ਤੇ ਸਾਡੇ ਧਰਮ ਗ੍ਰੰਥਾਂ ਵਿੱਚ ਲਿਖਿਆ ਹੋਇਆ ਹੈ, ਤੁਸੀਂ ਜੋ ਮੰਗੋਗੇ ਪਰਮਾਤਮਾ ਤੁਹਾਨੂੰ ਦੇਣ ਲਈ ਤਿਆਰ ਬੈਠਾ ਹੈ। ਤੁਸੀਂ ਮੰਗਣ ਵਾਲੇ ਹੋ, ਮੰਗਣ ਦਾ ਤਰੀਕਾ ਸਿੱਖ ਲਵੋ। ਇਹ ਸਾਡੇ ਸਾਰੇ ਧਰਮ ਗ੍ਰੰਥ ਕਹਿੰਦੇ ਹਨ। ਸੋ ਅੱਜ ਆਪਾਂ manifestation ਦੀ ਇਹ ਵਿਧੀ ਦੇ ਰਾਹੀਂ ਤੁਹਾਨੂੰ ਸਮਝਾਵਾਂਗੇ ਤੁਸੀਂ ਕਿਸ ਤਰੀਕੇ ਦੇ ਨਾਲ ਮੰਗਣਾ ਹੈ, ਕਿਸ ਤਰ੍ਹਾਂ ਦੀ ਤੁਹਾਡੀ ਭਾਵਨਾ ਹੋਣੀ ਚਾਹੀਦੀ ਹੈ, ਕਿਸ ਤਰ੍ਹਾਂ ਦਾ ਤੁਹਾਡਾ ਫੀਲ ਹੋਣਾ ਚਾਹੀਦਾ ਹੈ, ਕਿਸ ਤਰੀਕੇ ਦੀ ਤੁਸੀਂ ਚੀਜ਼ਾਂ ਨੂੰ ਸਨਮੁਖ ਰੱਖ ਕੇ ਤੁਸੀਂ ਮੰਗ ਸਕਦੇ ਹੋ ਬ੍ਰਹਿਮੰਡ ਦੇ ਕੋਲ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ, ਜੋ ਸਾਡਾ ਮਨ ਹੈ ਇਹ ਬ੍ਰਹਿਮੰਡ ਦਾ ਹਿੱਸਾ ਹੈ। ਇਸ ਨੂੰ ਅਸੀਂ ਜੋ ਕੁਝ ਵੀ ਦਿੰਦੇ ਹਾਂ ਉਹ ਇਹ ਸਾਡੇ ਸਾਹਮਣੇ ਪੇਸ਼ ਕਰ ਦਿੰਦਾ ਹੈ। ਜਿਹੜੀ ਸਾਡੀ ਅੱਜ ਦੀ ਜ਼ਿੰਦਗੀ ਹੈ, ਅਸੀਂ ਬੀਤੇ ਹੋਏ ਸਮੇਂ ਵਿੱਚ ਇਸ ਨੂੰ ਆਪ ਬਣਾਇਆ ਹੈ, ਇਸ ਬਾਰੇ ਅਸੀਂ ਆਪ ਵਿਚਾਰ ਬਣਾਏ ਸਨ। ਅੱਜ ਉਹੀ ਜ਼ਿੰਦਗੀ ਸਾਡੇ ਸਾਹਮਣੇ ਸਾਨੂੰ ਮਿਲ ਰਹੀ ਹੈ। ਉਸੇ ਤਰ੍ਹਾਂ ਦੇ ਹਾਲਾਤ ਸਾਡੀ ਜ਼ਿੰਦਗੀ ਵਿੱਚ ਚੱਲ ਰਹੇ ਹਨ ਜੋ ਅਸੀਂ ਪਾਸਟ ਵਿੱਚ ਕਦੇ ਸੋਚਿਆ ਸੀ। ਸੋ ਅੱਜ ਜੋ ਅਸੀਂ ਸੋਚ ਰਹੇ ਹਾਂ ਉਹੀ ਸਾਡਾ ਭਵਿੱਖ ਬਣੇਗਾ। ਸੋ ਇਸੇ ਕਰਕੇ ਤਾਂ ਕਹਿੰਦੇ ਹਨ ਕਿ ਆਪਣੀ ਸੋਚ ਨੂੰ ਚੰਗਾ ਰੱਖੋ, ਸਭ ਕੁਝ ਚੰਗਾ ਹੀ ਹੋਵੇਗਾ। ਸੋ ਅੱਜ ਆਪਾਂ ਜੋ ਵਿਧੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ ਉਹ ਹੈਗੀ ਪਹਿਲੀ ਵਿਧੀ manifestation ਦੀ, ਇੱਛਾ ਪੂਰੀ ਕਰਨ ਦੀ ਉਹ ਪਹਿਲੀ ਵਿਧੀ ਹੈ। ਇਸ ਦੇ ਵਿੱਚ ਇਹ ਦੱਸਿਆ ਗਿਆ ਹੈ ਕਿ ਆਪਣੀ ਇੱਛਾ ਨੂੰ ਕਲੀਅਰ ਕਰੋ। ਜੋ ਤੁਸੀਂ ਚਾਹੁੰਦੇ ਹੋ ਉਸ ਪ੍ਰਤੀ ਤੁਸੀਂ ਕਲੀਅਰ ਹੋਵੋ ਵੀ ਤੁਹਾਨੂੰ ਇਹੀ ਚੀਜ਼ ਚਾਹੀਦੀ ਹੈ। ਜਦੋਂ ਤੁਸੀਂ ਸੋਚਣ ਬੈਠੋ, manifestation ਕਰਨ ਲੱਗੋ, ਤਾਂ ਤੁਹਾਡਾ ਸੋਚ ਦਾ ਜੋ ਦਾਇਰਾ ਹੈ ਉਸ ਚੀਜ਼ ਉੱਤੇ ਹੀ ਫੋਕਸ ਹੋਵੇ। ਤੁਸੀਂ ਹੋਰ ਚੀਜ਼ਾਂ ਦੇ ਵਿੱਚ ਨਾ ਉਲਝੋ, ਤੁਹਾਡੇ ਮਨ ਦੇ ਵਿੱਚ ਹੋਰ ਖਿਆਲ ਨਾ ਆਉਣ। ਇਸ ਵਿਧੀ ਨੂੰ ਤੁਸੀਂ ਕਰਨ ਦੇ ਲਈ ਸਭ ਤੋਂ ਪਹਿਲਾਂ ਆਪਣਾ ਜੋ ਤੁਹਾਡਾ ਟੀਚਾ ਹੈ ਉਸ ਨੂੰ ਕਲੀਅਰ ਕਰਨਾ ਹੈਗਾ ਤੇ ਉਸ ਟੀਚੇ ਦੇ ਉੱਤੇ ਫੋਕਸ ਕਰਨਾ, ਆਪਣੇ ਸਾਰੇ ਵਿਚਾਰਾਂ ਨੂੰ ਉਸ ਟੀਚੇ ਉੱਤੇ ਲਗਾਉਣਾ ਤੇ ਉਸ ਨੂੰ ਪ੍ਰੈਜ਼ੈਂਟ ਵਿੱਚ ਰੱਖਦਿਆਂ ਹੋਇਆਂ, ਆਪਣੇ ਪ੍ਰੈਜ਼ੈਂਟ ਵਿੱਚ ਰੱਖਦਿਆਂ ਹੋਇਆਂ ਇਹੀ ਖਿਆਲ ਮਨ ਦੇ ਵਿੱਚ ਪੈਦਾ ਕਰਨਾ ਕਿ ਜਿਹੜੀ ਚੀਜ਼ ਤੁਸੀਂ ਸੋਚ ਰਹੇ ਹੋ, ਜੋ ਚੀਜ਼ ਤੁਹਾਨੂੰ ਚਾਹੀਦੀ ਹੈ ਉਹ ਤੁਹਾਨੂੰ ਪ੍ਰੈਜ਼ੈਂਟ ਵਿੱਚ ਮਿਲ ਚੁੱਕੀ ਹੈ ਤੇ ਤੁਸੀਂ ਉਸ ਦਾ ਆਨੰਦ ਮਾਣ ਰਹੇ ਹੋ, ਉਸ ਦਾ ਤੁਸੀਂ ਖੁਸ਼ੀ ਦਾ ਅਨੁਭਵ ਕਰ ਰਹੇ ਹੋ। ਆਪਣੇ ਆਪ ਨੂੰ ਅੰਦਰੋਂ ਅੰਦਰੀ ਖੁਸ਼ੀ ਮਹਿਸੂਸ ਕਰਾਉਣੀ ਹੈ। ਜੋ ਚੀਜ਼ ਤੁਸੀਂ ਪਾਉਣਾ ਚਾਹੁੰਦੇ ਹੋ ਉਸ ਨੂੰ ਪ੍ਰੈਜ਼ੈਂਟ ਵਿੱਚ ਰੱਖਦਿਆਂ ਹੋਇਆਂ ਇਹ ਮਹਿਸੂਸ ਕਰਾਉਣਾ ਆਪਣੇ ਆਪ ਨੂੰ ਕਿ ਤੁਹਾਨੂੰ ਉਹ ਚੀਜ਼ ਮਿਲ ਚੁੱਕੀ ਹੈ ਤੇ ਉਸ ਦੇ ਲਈ ਤੁਸੀਂ ਉਸ ਨੂੰ ਯੂਜ਼ ਕਰ ਰਹੇ ਹੋ, ਉਸ ਨੂੰ ਵਰਤ ਰਹੇ ਹੋ ਤੇ ਉਸ ਦੇ ਲਈ ਤੁਸੀਂ ਖੁਸ਼ੀ ਅੰਦਰੋਂ ਜ਼ਾਹਰ ਕਰ ਰਹੇ ਹੋ ਤੇ ਉਸ ਬ੍ਰਹਿਮੰਡ ਦਾ ਸ਼ੁਕਰਾਨਾ ਕਰਨਾ ਹੈ।
ਕਦੇ ਵੀ ਮੈਲਰੀਗਾਮੀ ਜਾਂ manifestation ਦੀਆਂ ਵਿਧੀਆਂ ਕਰਦੇ ਸਮੇਂ ਮਨ ਦੇ ਵਿੱਚ ਡਾਊਟ ਨਹੀਂ ਲੈ ਕੇ ਆਉਣਾ। ਜੇਕਰ ਤੁਸੀਂ ਡਾਊਟ ਲੈ ਕੇ ਆਉਂਗੇ, ਕਹਿਣ ਤੋਂ ਭਾਵ ਕਿਵੇਂ ਹੋਊਗਾ, ਕਦੋਂ ਹੋਊਗਾ, ਕੌਣ ਆਊਗਾ, ਕੌਣ ਨਹੀਂ ਆਊਗਾ, ਇਹ ਵਿਚਾਰ ਤੁਸੀਂ ਕਦੇ ਵੀ ਨਹੀਂ ਲੈ ਕੇ ਆਉਣਾ। ਇਹ ਯੂਨੀਵਰਸਲ ਦਾ ਕੰਮ ਹੈ। ਤੁਸੀਂ ਆਪਣਾ ਜੋ ਕਰਮ ਕਰ ਰਹੇ ਹੋ, ਕਿਸੇ ਵੀ ਕੰਮ ਦੇ ਨਾਲ ਰਿਲੇਟਡ ਤੁਸੀਂ ਕੰਮ ਕਰ ਰਹੇ ਹੋ, ਕਿਸੇ ਵੀ ਵਿਸ਼ੇ ਦੇ ਨਾਲ, ਕਿਸੇ ਵੀ ਕਿੱਤੇ ਦੇ ਨਾਲ ਰਿਲੇਟਡ ਤੁਸੀਂ ਕੰਮ ਕਰ ਰਹੇ ਹੈਗੇ ਹੋ, ਤੁਸੀਂ ਆਪਣਾ ਉਹੀ ਲਗਾਤਾਰ ਕਰਦੇ ਰਹਿਣਾ ਹੈ ਤੇ ਆਪਣੇ ਮਨ ਨੂੰ ਵਿਚਾਰ ਜਿਹੜੇ ਦੇਣੇ ਉਹ ਬੜੇ ਹੀ ਸਕਾਰਾਤਮਕ ਪੋਜ਼ੀਟਿਵ ਵਿਚਾਰ ਦੇਣੇ ਤੇ ਇਹੀ ਗੱਲ ਮਨ ਨੂੰ ਕਹਿਣੀ ਆ ਕਿ ਮੈਨੂੰ ਜੋ ਕੁਝ ਵੀ ਮਿਲਿਆ ਹੈ ਉਹ ਪਰਮਾਤਮਾ ਨੇ ਦਿੱਤਾ, ਉਸ ਲਈ ਮੈਂ ਸ਼ੁਕਰਾਨਾ ਕਰਦਾ ਹਾਂ। ਤੇ ਜੋ ਤੁਸੀਂ ਅਗਾਂਹ ਪਾਉਣਾ ਚਾਹੁੰਦੇ ਤੇ ਉਸ ਦੇ ਲਈ ਤੁਸੀਂ ਮਨ ਦੇ ਵਿੱਚ ਇੱਕੋ ਚੀਜ਼ ਦਾ ਖਿਆਲ ਲਿਆਉਣਾ ਹੈ, ਆਪਣੇ ਵਿਜ਼ਨ ਨੂੰ, ਆਪਣੀ ਤਸਵੀਰ ਨੂੰ ਕਲੀਅਰ ਕਰਨਾ ਹੈ, ਇਸ ਤਸਵੀਰ ਦੇ ਉੱਤੇ ਫੋਕਸ ਕਰਨਾ ਹੈ, ਆਪਣੇ ਮਨ ਨੂੰ ਬੜਾ ਭੜਕਾਉਣਾ ਨਹੀਂ। ਜੇਕਰ ਤੁਸੀਂ ਨੌਕਰੀ ਚਾਹੁੰਦੇ ਹੋ ਤਾਂ ਤੁਹਾਡੇ ਮਨ 'ਤੇ ਸਿਰਫ ਨੌਕਰੀ ਦਾ ਖਿਆਲ ਹੋਣਾ ਚਾਹੀਦਾ ਹੈ। ਤੁਸੀਂ ਮਹਿਸੂਸ ਕਰਨਾ ਹੈ ਕਿ ਤੁਹਾਡਾ ਪੇਪਰ ਕਲੀਅਰ ਹੋ ਗਿਆ ਹੈ, ਤੁਹਾਡੀ ਇੰਟਰਵਿਊ ਹੋ ਚੁੱਕੀ ਹੈ, ਤੁਹਾਨੂੰ ਜੁਆਇਨਿੰਗ ਲੈਟਰ ਮਿਲ ਚੁੱਕਿਆ ਹੈ, ਤੁਸੀਂ ਆਪਣੀ ਉਸ ਜੌਬ ਦੀ, ਉਸ ਅਹੁਦੇ ਦੀ ਕੁਰਸੀ ਦੇ ਉੱਤੇ ਤੁਸੀਂ ਬੈਠ ਗਏ ਹੋ ਤੇ ਉਸ ਦੇ ਲਈ ਤੁਸੀਂ ਅੰਦਰੋਂ ਖੁਸ਼ੀ ਮਹਿਸੂਸ ਕਰ ਰਹੇ ਹੋ, ਆਨੰਦ ਮਹਿਸੂਸ ਕਰ ਰਹੇ ਹੋ। ਤੇ ਉਹ ਜਦੋਂ ਤੁਹਾਨੂੰ ਇਸ ਤਰ੍ਹਾਂ ਅਨੁਭਵ ਹੋਵੇ ਤਾਂ ਤੁਸੀਂ ਪਰਮਾਤਮਾ ਦਾ, ਉਸ ਬ੍ਰਹਿਮੰਡ ਦਾ ਸ਼ੁਕਰਾਨਾ ਕਰ ਦੇਣਾ। ਇਸ ਵਿਧੀ ਦੇ ਰਾਹੀਂ ਤੁਸੀਂ ਆਪਣੇ ਸੁਪਨਿਆਂ ਨੂੰ ਪੂਰਾ ਕਰ ਸਕਦੇ ਹੋ। ਸੋ ਆਪਣੇ ਮਨ ਦੇ ਵਿੱਚ ਕਦੇ ਵੀ ਡਾਊਟ ਨਹੀਂ ਲੈ ਕੇ ਆਉਣਾ ਵੀ ਕਿਵੇਂ ਹੋਊਗਾ, ਕੌਣ ਹੋਊਗਾ, ਕਿੱਥੋਂ ਹੋਊਗਾ। ਇਹ ਕਨਸੈਪਟ, ਇਹ ਵਿਸ਼ਾ ਤੁਹਾਡਾ ਨਹੀਂ ਹੈ। ਸੋ ਤੁਸੀਂ ਆਪਣੇ ਮਨ ਦੇ ਵਿੱਚ ਸਦਾ ਸਕਾਰਾਤਮਕ ਰੱਖਣਾ ਹੈ ਕਿ ਜੋ ਤੁਸੀਂ ਸੋਚ ਰਹੇ ਹੋ, ਜੋ ਤੁਸੀਂ ਮੰਗ ਰਹੇ ਹੋ, ਤੁਹਾਨੂੰ ਮਿਲ ਚੁੱਕਿਆ ਹੈ, ਉਸਦਾ ਪ੍ਰੋਸੈਸ ਯੂਨੀਵਰਸਲ ਨੇ ਪੂਰਾ ਕਰ ਦਿੱਤਾ ਹੈ ਤੇ ਉਹ ਤੁਹਾਨੂੰ ਤੁਹਾਡੀ ਜ਼ਿੰਦਗੀ ਵਿੱਚ ਉਹ ਚੀਜ਼ ਆ ਚੁੱਕੀ ਹੈ ਤੇ ਉਹਦੇ ਲਈ ਧੰਨਵਾਦ ਜ਼ਰੂਰ ਬੋਲਣਾ। ਧੰਨਵਾਦ ਬੋਲਦਿਆਂ ਹੋਇਆਂ ਅੰਦਰੋਂ ਆਨੰਦ ਤੇ ਖੁਸ਼ੀ ਦਾ ਅਨੁਭਵ ਕਰਨਾ ਹੈ। ਅਗਰ ਤੁਸੀਂ ਹੋਰ ਵੀ manifestation ਦੀਆਂ ਵਿਧੀਆਂ ਜਾਣਨਾ ਚਾਹੁੰਦੇ ਹੋ, ਅਸੀਂ ਲਾਈਵ ਸਟ੍ਰੀਮ ਟੈਲੀਗ੍ਰਾਮ ਦੇ ਉੱਤੇ ਲੈ ਕੇ ਆਵਾਂਗੇ ਤੇ ਤੁਸੀਂ ਸਾਡੇ ਟੈਲੀਗ੍ਰਾਮ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਅਸੀਂ ਡਿਸਕ੍ਰਿਪਸ਼ਨ ਦੇ ਵਿੱਚ ਟੈਲੀਗ੍ਰਾਮ ਦਾ ਲਿੰਕ ਵੀ ਦੇ ਦੇਵਾਂਗੇ, ਸਾਡੇ WhatsApp ਦਾ ਜੋ ਚੈਨਲ ਲਿੰਕ ਵੀ ਦੇ ਦੇਵਾਂਗੇ ਤੇ Facebook channel link ਵੀ ਤੁਹਾਨੂੰ ਦੇ ਦੇਵਾਂਗੇ ਤੇ ਤੁਹਾਨੂੰ ਇਸ ਵੀਡੀਓ ਦਾ ਲਿੰਕ ਵੀ ਸਾਨੂੰ ਉਹਨਾਂ ਚੈਨਲਾਂ ਉੱਤੇ ਮਿਲ ਜਾਵੇਗਾ। ਭਵਿੱਖ ਵਿੱਚ ਆਉਣ ਵਾਲੀਆਂ ਵੀਡੀਓਜ਼ ਦਾ ਲਿੰਕ ਵੀ ਤੁਹਾਨੂੰ ਉਹਨਾਂ ਚੈਨਲਾਂ ਉੱਤੇ ਅਸੀਂ ਦੇ ਦਿਆ ਕਰਾਂਗੇ। ਸੋ ਮੈਨੂੰ ਆਸ ਹੈ ਕਿ ਅੱਜ ਦਾ ਜੋ ਇਹ ਸਾਡਾ ਵਿਸ਼ਾ ਹੈ ਤੁਹਾਨੂੰ ਬਹੁਤ ਪਸੰਦ ਆਇਆ ਹੋਵੇਗਾ। ਮਿਲਦੇ ਹਾਂ ਫਿਰ ਕਿਸੇ ਨਵੇਂ ਵਿਸ਼ੇ ਨਾਲ ਵੀਡੀਓ ਦੇ ਨਾਲ, ਸਾਡੇ ਨਾਲ ਬਣੇ ਰਹੋ। ਧੰਨਵਾਦ।